ਹਾਂਜੀ ਸਟੂਡੈਂਟਸ, welcome ਕਰਦਾ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੀ ਕਿ ਕਰੀਰ ਦੀ ਢਿੰਗਰੀ ਜਿਹੜੀ ਕਹਾਣੀ ਹੈ, ਇਸ ਦਾ ਆਪਾਂ ਸਾਰ ਕਰਾਂਗੇ। ਹਾਂਜੀ, ਕਰੀਰ ਦੀ ਢਿੰਗਰੀ। ਤੇ ਪਹਿਲਾਂ ਵਾਲੀ ਤੁਹਾਡੇ ਸਾਰੀਆਂ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ, ਪਲੇਲਿਸਟ ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ, ਜਿਹਦੇ ਵਿੱਚ ਤੁਹਾਨੂੰ ਸਾਰੀਆਂ ਵੀਡੀਓਜ਼ ਦੇ ਵਿੱਚੋਂ ਮਤਲਬ ਕਿ ਸਾਰੇ ਸਟੋਰੀਜ਼ ਮਿਲ ਜਾਣਗੀਆਂ। ਤੇ ਬਾਕੀ ਜਿਹੜਾ ਤੁਹਾਡਾ ਗ੍ਰਾਮਰ ਬਾਕੀ ਪੋਰਸ਼ਨ ਆ, ਮਿਡਲ ਕੀ ਹੈ, ਪੈਰਾ ਕੀ ਹੈ, ਉਹ ਅਲੱਗ ਵੀਡੀਓ ਆ, ਉਹਦੇ ਮੈਂ ਜਿਹੜੇ ਕਿ ਲਿੰਕ ਪ੍ਰੋਵਾਈਡ ਕਰਵਾ ਦੂੰਗੀ ਤੁਹਾਨੂੰ, ਉਹਦੇ ਵਿੱਚ ਸਾਰੇ ਸਬਜੈਕਟਸ ਨੇ। ਹਾਂਜੀ, ਕਰੀਰ ਦੀ ਢਿੰਗਰੀ ਕਹਾਣੀ ਪੰਜਾਬ ਦੇ ਪ੍ਰਸਿੱਧ ਗਲਪਕਾਰ ਗੁਰਦਿਆਲ ਸਿੰਘ ਦੀ ਲਿਖੀ ਹੋਈ ਹੈ, ਠੀਕ ਹੈ। ਤੇ ਗਲਪਕਾਰ ਹੁੰਦਾ ਵੀ ਜਿਹੜਾ ਨਾਵਲ, ਨਾਟਕ, ਕਹਾਣੀ ਰਚਦਾ, ਠੀਕ ਹੈ। ਇਸ ਕਹਾਣੀ ਵਿੱਚ ਕਹਾਣੀਕਾਰ ਨੇ ਸਾਡੇ ਸਮਾਜ ਦੇ ਸਾਡੇ ਸਮਾਜ ਦਾ ਵੀ ਇਸਤਰੀਆਂ ਪ੍ਰਤੀ ਕੀ ਰਵੱਈਆ, ਠੀਕ ਹੈ, ਲੇਡੀਜ਼ ਦੇ ਪ੍ਰਤੀ ਕੀ ਰਵੱਈਆ, ਉਹਨੂੰ ਪੇਸ਼ ਕੀਤਾ, ਜਿਹੜਾ ਕਿ ਬਹੁਤ ਹੀ ਵੱਡਾ ਕਠੋਰ ਹੈ, ਖਾਸ ਕਰਕੇ ਗਰੀਬ ਘਰਾਂ ਦੀਆਂ ਧੀਆਂ ਲਈ। ਹਾਂਜੀ, ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਬਲੰਤੋ ਦਾ ਗਿਆਲੇ ਨਾਲ ਵਿਆਹ ਹੋਇਆ। ਜਦੋਂ ਬਲੰਤੋ ਦਾ ਗਿਆਲੇ ਦੇ ਨਾਲ ਵਿਆਹ ਹੋਏ ਨੂੰ ਚੌਦਾਂ ਸਾਲ ਹੋ ਗਏ, ਤੇ ਜਦੋਂ ਬਲੰਤੋ ਵਿਆਹੀ ਆਈ ਸੀ ਤੇ ਜਦੋਂ ਬਲੰਤੋ ਵਿਆਹ ਕੇ ਆਈ ਸੀ ਤਾਂ ਉਸ ਸਮੇਂ ਉਸਦੀ ਸੁੰਦਰਤਾ ਦੀਆਂ ਗੱਲਾਂ ਸਾਰੇ ਪਿੰਡ ਦੇ ਵਿੱਚ ਫੈਲ ਗਈਆਂ, ਵੀ ਬਹੁਤ ਜ਼ਿਆਦਾ ਸੋਹਣੀ ਆ, ਤੇ ਕੋਈ ਵੱਡੇ ਤੋਂ ਵੱਡਾ ਪਾਰਖੂ ਵੀ ਉਹਦੇ ਵਿੱਚ ਨੁਕਸ ਨਹੀਂ ਕੱਢ ਕੱਢ ਸਕ ਰਿਹਾ ਸੀ, ਮਤਲਬ ਕਿ ਇੰਨੀ ਸੋਹਣੀ ਸੀ। ਪਰੰਤੂ ਚੌਦਾਂ ਸਾਲ ਬੀਤਣ ਦੇ ਮਗਰੋਂ ਉਹਦੀ ਸਾਰੀ ਸੁੰਦਰਤਾ ਉੱਡ ਪੁੱਡ ਗਈ। ਇਸ ਦਾ ਮੁੱਖ ਕਾਰਨ ਇਹ ਸੀ ਕਿ ਬਲੰਤੋ ਨਾਲ ਉਹਦੇ ਸੱਸ, ਸਹੁਰਾ, ਦਿਓਰ ਮਾਘੀ, ਉਹਦੇ ਦਿਓਰ ਦਾ ਨਾਮ ਸੀ ਮਾਘੀ, ਤੇ ਦਰਾਣੀ ਬਹੁਤ ਬੁਰਾ ਸਲੂਕ ਕਰਦੇ ਸੀ। ਜਦੋਂ ਅਜੇ ਉਹ ਵਿਆਹ ਕੇ ਆਈ ਸੀ ਤਾਂ ਉਸਦੀ ਸੱਸ ਨੇ ਉਹਨੂੰ ਘੱਟ ਦਾਜ ਲਿਆਉਣ ਕਰਕੇ ਮਿਹਣੇ ਮਾਰਨੇ ਸ਼ੁਰੂ ਕਰਤੇ ਵੀ ਤੂੰ ਦਾਜ ਘੱਟ ਲਿਆਈ ਆਂ। ਤੇ ਬਲੰਤੋ ਨੂੰ ਸੱਸ ਵੱਲੋਂ ਆਂਢ ਗੁਆਂਢ ਦੇ ਵਿੱਚ ਕੀਤੀਆਂ ਗਈਆਂ ਬਦਖੋਈਆਂ ਬਾਰੇ ਸੁਣ ਕੇ ਬਹੁਤ ਦੁੱਖ ਹੁੰਦਾ ਕਿ ਇਹ ਮੇਰੇ ਗੱਲਾਂ ਕਰਦੀ ਆ। ਪਹਿਲਾਂ ਸੱਸ ਇਹ ਗੱਲਾਂ ਜਿਹੜੀ ਕਿ ਬਲੰਤੋ ਦੀ ਪਿੱਠ ਪਿੱਛੇ ਕਰਦੀ ਸੀ, ਪਰ ਹੁਣ ਉਹਦੇ ਸਾਹਮਣੇ ਕਰਨ ਲੱਗ ਪਈ। ਤੇ ਇੱਕ ਰਾਤ ਬਲੰਤੋ ਨੇ ਗੱਲ ਸਾਰੀ ਇਹ ਆਪਣੇ ਪਤੀ ਗਿਆਲੇ ਨੂੰ ਦੱਸੀ, ਪਰ ਗਿਆਲਾ ਤੀਵੀਆਂ ਵਰਗਾ ਬੰਦਾ ਸੀ। ਗਿਆਲਾ ਕਿਵੇਂ ਦਾ ਸੀ? ਤੀਵੀਆਂ ਵਰਗਾ ਬੰਦਾ ਸੀ, ਬਹੁਤ ਨਰਮੀ ਸੁਭਾਅ ਵਾਲਾ ਸੀ ਉਹ। ਤੇ ਉਹਨੇ ਨਰਮੀ ਦੇ ਨਾਲ ਕਿਹਾ, ਮੈਂ ਜਿਉਂ ਜੰਮਿਆ ਕਦੇ ਮਾਪਿਆਂ ਸਾਹਮਣੇ ਨਹੀਂ ਬੋਲਿਆ, ਜੇ ਤੂੰ ਅੱਗੇ ਬੋਲ ਪਈ ਤਾਂ ਸਾਰੀ ਰੱਖੀ ਰਖਾਈ ਖੂਹ ਵਿੱਚ ਪੈ ਜੂਗੀ, ਵੀ ਬੋਲਣਾ ਨਹੀਂ ਹੈਗਾ ਮਾਪਿਆਂ ਸਾਹਮਣੇ, ਤੇ ਹੋਰ ਭਾਵੇਂ ਜੋ ਜੀ ਆਵੇ ਕਰ, ਪਰ ਮੇਰੇ ਮਾਪਿਆਂ ਮੂਹਰੇ ਨਾ ਬੋਲੀ, ਸਾਰੀ ਉਮਰ ਵਾਸਤੇ ਨਾ ਬੋਲੀ। ਇਹ ਮਤਲਬ ਕਿ ਗਿਆਲੇ ਨੇ ਆਪਣੀ ਪਤਨੀ ਨੂੰ ਕਿਹਾ, ਬਲੰਤੋ ਨੂੰ। ਤਾਂ ਗਿਆਲੇ ਨੇ ਬਲੰਤੋ ਪਾਸੋਂ ਸੱਸ ਸਹੁਰੇ ਸਾਹਮਣੇ ਨਾ ਬੋਲਣ ਦਾ ਬਚਨ ਲੈ ਲਿਆ, ਤੇ ਬਲੰਤੋ ਨੂੰ ਵੀ ਐਵੇਂ ਮਹਿਸੂਸ ਹੋਇਆ ਵੀ ਜਿਵੇਂ ਰਮਦੀ ਪੈਲੀ ਵਿੱਚ ਪੈਂਦੇ ਮੋਘੇ ਦੇ ਮੂੰਹ ਅੱਗੇ ਵੀ ਆ ਮੋਗਾ ਉਹਦੇ ਮੂੰਹ ਅੱਗੇ ਕਰੀਰ ਦੀ ਕੋਈ ਢਿੰਗਰੀ ਅੜਾ ਤੀ ਅਤੇ ਜਿਹਦੇ ਨਾਲ ਉਹਦਾ ਅੰਦਰ ਪਾਣੀ ਦੀ ਤਿਹਾਈ ਪੈਲੀ ਵਾਂਗ ਪਹਿਲਾਂ ਸੁੱਕਣ ਅਤੇ ਫਿਰ ਤਿੜਕਣ ਲੱਗ ਪਿਆ। ਮਤਲਬ ਕਿ ਜਦੋਂ ਮੋਗੇ ਦੇ ਅੰਦਰ ਕਰੀੜ ਕਰੀਰ ਦੀ ਢਿੰਗਰੀ ਲਾ ਤੀ ਤਾਂ ਪਾਣੀ ਜਿਹੜਾ ਕਿ ਅੰਦਰ ਨਾ ਗਿਆ, ਤਾਂ ਜਿਵੇਂ ਪਾਣੀ ਦੇ ਬਿਨਾਂ ਜਿਹੜੀ ਪੈਲੀ ਆ, ਖੇਤੀ ਆ, ਠੀਕ ਆ, ਖੇਤ ਆ, ਉਹ ਸੁੱਕ ਜਾਂਦਾ, ਫਿਰ ਉਹ 'ਚੋਂ ਤੇੜਾਂ ਪੈਣ ਲੱਗ ਜਾਂਦੀਆਂ। ਐਵੇਂ ਉਹਨੂੰ ਆਪਣਾ ਅੰਦਰ ਲੱਗਿਆ ਵੀ ਮੇਰਾ ਅੰਦਰ ਵੀ ਹੁਣ ਐਵੇਂ ਸੁੱਕ ਰਿਹਾ ਅਤੇ ਤਿੜਕਣ ਲੱਗ ਪਿਆ। ਤਾਂ ਪੂਰੇ ਤਿੰਨ ਸਾਲ ਉਹ ਸ਼ਰਾਬੀ ਸਹੁਰੇ ਅਤੇ ਦਿਓਰ ਦੀਆਂ ਸੁਣਦੀ ਰਹੀ ਅਤੇ ਉਹਨੇ ਗਿਆਲੇ ਨੂੰ ਦਿੱਤਾ ਬਚਨ ਨਹੀਂ ਤੋੜਿਆ, ਮਤਲਬ ਕਿ ਮਾ ਸੱਸ ਸਹੁਰੇ ਸਾਹਮਣੇ ਨਾ ਬੋਲੀ ਅਤੇ ਘਰ ਦਾ ਹਰ ਕੰਮ ਬੜੀ ਚੰਗੇ ਦਿਲ ਲਾ ਕੇ, ਚੰਗੀ ਤਰ੍ਹਾਂ ਦਿਲ ਲਾ ਕੇ ਕਰਦੀ ਰਹੀ। ਪਰ ਫਿਰ ਬਾਅਦ 'ਚੋਂ ਦਿਓਰ ਦਾ ਵਿਆਹ ਹੋ ਗਿਆ ਤਾਂ ਨਵੀਂ ਵਹੁਟੀ ਆ ਗਈ, ਉਹ ਵੀ ਮਾਪਿਆਂ ਦੇ ਉਹ ਬਹੁਤ ਕੁਛ ਲਿਆਈ, ਠੀਕ ਹੈ, ਉਹਨੂੰ ਦਾਜ ਦੇ ਵਿੱਚ ਬਹੁਤ ਕੁਝ ਮਿਲਿਆ, ਜਿਹਦੇ ਨਾਲ ਬਲੰਤੋ ਦਾ ਉਸ ਘਰ ਦੇ ਵਿੱਚ ਰਹਿ ਜਿਹੜਾ ਮਾੜਾ ਮੋਟਾ ਪ੍ਰਭਾਵ ਸੀ ਉਹ ਵੀ ਖਤਮ ਹੋ ਗਿਆ, ਕਿਉਂਕਿ ਹੁਣ ਜਿਹੜੀ ਨਵੀਂ ਵਿਆਹ ਕੇ ਆਈ ਸੀ ਉਹ ਦਾਜ ਲਈ ਸੀ, ਉਹ ਪਹਿਲਾਂ ਲਈ ਨਹੀਂ ਸੀ, ਤਾਂ ਕਰਕੇ ਉਹਨੂੰ ਹੋਰ ਮਿਹਣੇ ਵੱਜਣੇ ਸ਼ੁਰੂ ਹੋ ਗਏ। ਗਿਆਲਾ ਓਨਾ ਚਿਰ ਮਾਪਿਆਂ ਤੋਂ ਅਲੱਗ ਨਾ ਹੋਇਆ ਜਿੰਨਾ ਚਿਰ ਉਹਨਾਂ ਉਸਨੂੰ ਰੰਨ ਦਾ ਗੋਲਾ, ਠੀਕ ਆ, ਗੋਲਾ ਆਖ ਕੇ ਘਰੋਂ ਨਾ ਕੱਢਿਆ। ਵੰਡ ਘਰ ਦੀ ਵੰਡ ਸਮੇਂ ਵੀ ਮਾਪਿਆਂ ਨੇ ਗਿਆਲੇ ਨੂੰ ਨਿਕੰਮਾ ਮਾਲ ਅਤੇ ਜ਼ਮੀਨ ਦਿੱਤੀ, ਪਰ ਉਹ ਫਿਰ ਵੀ ਚੁੱਪ ਰਿਹਾ। ਹੁਣ ਬਲੰਤੋ ਅਤੇ ਗਿਆਲੇ ਨੂੰ ਸਬਰ ਦਾ ਘੁੱਟ ਭਰੀ ਬੈਠਿਆਂ ਗਿਆਰਾਂ ਸਾਲ ਹੋ ਗਏ ਅਤੇ ਉਹ ਬੜੀ ਗਰੀਬੀ ਦੇ ਵਿੱਚ ਦਿਨ ਕੱਟਦੇ ਰਹੇ। ਬਲੰਤੋ ਸੱਸ ਸਹੁਰੇ ਅਤੇ ਦਿਓਰ ਦੀਆਂ ਤੱਤੀਆਂ ਠੰਡੀਆਂ ਸੁਣਦੀ ਰਹੀ ਅਤੇ ਉਹਦੀ ਦਰਾਣੀ ਜਿਹੜੀ ਕਿ ਅਮੀਰ ਘਰ ਦੀ ਧੀ ਸੀ, ਉਹਨੂੰ ਗੱਲ-ਗੱਲ 'ਤੇ ਚੋਭਾ ਲਾਉਂਦੀ ਰਹਿੰਦੀ। ਉਹ ਬਲੰਤੋ ਦੇ ਦੁੱਖ ਦੇਖ ਕੇ ਖੁਸ਼ ਹੁੰਦੀ ਰਹਿੰਦੀ। ਤਾਂ ਇੱਕ ਦਿਨ ਉਸਨੇ ਮਾਪਿਆਂ ਤੋਂ ਇੱਕ ਮੱਝ ਲਿਆਂਦੀ, ਤਾਂ ਬਚਿੰਤੋ ਗੁਆਂਢਣ ਨਾਲ ਇਸ ਸੰਬੰਧੀ ਗੱਲਾਂ ਕਰਦਿਆਂ ਬਲੰਤੋ ਨੂੰ ਲਾ ਕੇ ਕਿਹਾ, ਲੋਕਾਂ ਵਾਂਗ ਕੂਜੇ ਫੜ ਕੇ ਲੱਸੀ ਨੂੰ ਦਰ ਦਰ ਤਾਂ ਦਰ ਦਰ ਨਾ ਤੁਰਾ ਤੁਰਾਂਗੇ। ਵੀ ਜੇ ਅਸੀਂ ਹੁਣ ਤਾਂ ਮੱਝ ਲਿਆਂਦੀ ਤਾਂ ਕਿ ਅਸੀਂ ਲੱਸੀ ਲੈਣ ਲੋਕਾਂ ਦੀ ਤਰ੍ਹਾਂ ਦਰ ਦਰ ਦਰਵਾਜ਼ੇ ਦਰਵਾਜ਼ੇ ਨਹੀਂ ਜਾਵਾਂਗੇ। ਉਹ ਬਲੰਤੋ ਨੂੰ ਸੁਣਾ ਰਹੀ ਸੀ, ਉਹਦੀ ਜਿਹੜੀ ਕਿ ਦਰਾਣੀ। ਤਾਂ ਬਲੰਤੋ ਨੂੰ ਹੁਣ ਪੂਰੀ ਸਮਝ ਲੱਗ ਗਈ ਸੀ ਕਿ ਉਹਦੀ ਦਰਾਣੀ ਆਪਣੀ ਅਮੀਰੀ ਦਾ ਹੰਕਾਰ ਕਰ ਉਹਨੂੰ ਹੰਕਾਰ ਕਰਦੀ ਹੈ। ਤਾਂ ਉਹ ਕਈ ਵਾਰੀ ਸੋਚਦੀ ਕਿ ਜੇਕਰ ਉਹ ਵੀ ਅਮੀਰ ਮਾਪਿਆਂ ਦੀ ਧੀ ਹੁੰਦੀ ਤਾਂ ਉਹਨੂੰ ਵੀ ਇਹ ਗੱਲਾਂ ਨਾ ਸੁਣਨੀਆਂ ਪੈਂਦੀਆਂ। ਤਾਂ ਇੱਕ ਦਿਨ ਉਹਦੇ ਸਹੁਰੇ ਅਤੇ ਮਾਘੀ ਨੇ ਸ਼ਰਾਬ ਪੀ ਕੇ ਬਲੰਤੋ ਨੂੰ ਫਿਰ ਗਾਲਾਂ ਕੱਢੀਆਂ ਅਤੇ ਉਹ ਅੱਗੇ ਗਿਆਰਾਂ ਸਾਲ ਚੁੱਪਚਾਪ ਗੱਲਾਂ ਸੁਣਦੀ ਰਹੀ ਸੀ ਅਤੇ ਗਿਆਲੇ ਨੂੰ ਦਿੱਤਾ ਬਚਨ ਉਹਨੇ ਪਾਲਦੀ ਰਹੀ, ਉਹਨੇ ਤੋੜਿਆ ਨਹੀਂ। ਪਰ ਹੁਣ ਉਹ ਆਪਣੇ ਕੋਲ ਬਰਾਬਰ ਦੀ ਧੀ ਨੂੰ ਦੇਖ ਕੇ ਉਹ ਇੰਨਾ ਹੁਣ ਆਪਣੇ ਕੋਲ ਬਰਾਬਰ ਦੀ ਧੀ ਨੂੰ ਦੇਖ ਕੇ ਉਹ ਇਹਨਾਂ ਗਾਲਾਂ ਨੂੰ ਬਰਦਾਸ਼ਤ ਨਾ ਕਰ ਸਕੀ ਅਤੇ ਉਹਦੇ ਸਬਰ ਦਾ ਪਿਆਲਾ ਭਰ ਚੁੱਕਿਆ ਸੀ ਅਤੇ ਉਹ ਮੋਘੇ ਵਿਚਲੀ ਜਿਹੜੀ ਕਰੀਰ ਦੀ ਢਿੰਗਰੀ ਫਸੀ ਸੀ ਉਹ ਹੁਣ ਟੁੱਟਣ ਫਸੀ ਕਰੀਰ ਦੀ ਢਿੰਗਰੀ ਟੁੱਟਣ ਨੂੰ ਕਰਦੀ ਸੀ, ਮਤਲਬ ਕਿ ਉਹ ਟੁੱਟਣਾ ਚਾਹੁੰਦੀ ਸੀ।
ਉਹ ਸਾਰੀ ਰਾਤ ਦੁਖੀ ਰਹੀ ਤੇ ਸੌਂ ਨਾ ਸਕੀ। ਅਗਲੇ ਦਿਨ ਗਿਆਲਾ ਨਰਮਾ ਗੋਡਣ ਚਲਾ ਗਿਆ, ਪਰ ਉਹ ਸਾਰਾ ਦਿਨ ਮੰਜੇ 'ਤੇ ਦੁਖੀ ਪਈ ਰਹੀ। ਕੋਈ ਕੰਮ ਨਾ ਕੀਤਾ ਤੇ ਨਾ ਹੀ ਰੋਟੀ ਖਾਧੀ। ਦਿਨ ਢਲੇ ਗਿਆਲਾ ਘਰਾਂ ਮੁੜ ਆਇਆ ਤੇ ਉਹ ਬਲੰਤੋ ਦੀ ਇਹ ਹਾਲਤ ਦੇਖ ਕੇ ਉਹਨੂੰ ਬਹੁਤ ਦੁੱਖ ਹੋਇਆ ਤੇ ਉਹ ਨਿਮੋਜ਼ਨਾ ਹੋ ਕੇ ਖੁਰਲੀ 'ਤੇ ਬਹਿ ਗਿਆ ਤੇ ਬਲੰਤੋ ਦੀ ਸਾਰੀ ਸੁੰਦਰਤਾ ਨੂੰ ਯਾਦ ਕਰਨ ਲੱਗਿਆ। ਇੰਨੇ ਨੂੰ ਸ਼ਰਾਬ ਨਾਲ ਰੱਜਿਆ ਮਾਘੀ ਆ ਗਿਆ, ਉਹਦਾ ਦਿਓਰ, ਤੇ ਉੱਚੀ ਜਿਹੀ ਗਿਆਲੇ ਨੂੰ ਕਹਿਣ ਲੱਗਿਆ, ਸੁਣਾ ਭਾਈ ਜੰਨ ਮੁਰੀਦਾ, ਕਿਹੜੇ ਰੰਗਾਂ 'ਚ ਕਿਹੜੇ ਰੰਗਾਂ 'ਚ ਹੈ? ਗਿਆਲਾ ਜਿਹੜਾ ਅੱਗੇ ਕਦੇ ਨਹੀਂ ਸੀ ਬੋਲਿਆ, ਹੁਣ ਵੀ ਚੁੱਪ ਰਿਹਾ। ਪਰ ਜਦੋਂ ਬਲੰਤੋ ਨੇ ਗਿਆਲੇ ਨੂੰ ਚੁੱਪਚਾਪ ਦੇਖਿਆ ਤਾਂ ਉਹ ਬਹੁਤ ਦੁਖੀ ਹੋਈ ਤੇ ਗੁੱਸੇ ਵਿੱਚ ਆ ਗਈ। ਉਹਦੇ ਸਬਰ ਦਾ ਪਿਆਲਾ ਭਰ ਗਿਆ ਸੀ ਤੇ ਉਹ ਉੱਠ ਬੈਠੀ, ਪਰ ਉਸ ਨੂੰ ਸਾਹਮਣੇ ਦਿਓਰ ਦੀ ਥਾਂ 'ਤੇ ਸਹੁਰਾ ਖੜ੍ਹਾ ਦਿਖਾਈ ਦਿੱਤਾ। ਉਹ ਉਸ ਵੇਲੇ ਬੜੇ ਗੁੱਸੇ ਦੇ ਨਾਲ ਦੇਖਣ ਲੱਗੀ ਤੇ ਉਸ ਨੂੰ ਇਹ ਪਤਾ ਵੀ ਨਾ ਰਿਹਾ ਕਿ ਉਸਦਾ ਸਿਰ ਨੰਗਾ, ਮਤਲਬ ਕਿ ਉਹਨੂੰ ਇੰਨਾ ਗੁੱਸਾ ਆ ਗਿਆ। ਤੇ ਕਰੀਰ ਦੀ ਢਿੰਗਰੀ ਜਿਹੜੀ ਉਹਦੇ ਪਤੀ ਨੇ ਉਹਦੇ ਅੱਗੇ ਖੜ੍ਹੀ ਕੀਤੀ ਸੀ, ਮਾਪਿਆਂ ਸਾਹਮਣੇ ਨਹੀਂ ਬੋਲਣਾ, ਉਹ ਟੁੱਟ ਗਈ ਸੀ। ਬਲੰਤੋ ਬੜੇ ਗੁੱਸੇ ਵਿੱਚ ਦਿਖਾਈ ਦੇ ਰਹੀ ਸੀ। ਸਹੁਰੇ ਨੇ ਉਸਨੂੰ ਗੰਦੀ ਗਾਲ ਕੱਢੀ ਤਾਂ ਕਹਿਣ ਲੱਗਿਆ, ਤੂੰ ਸਾਨੂੰ ਕੰਜਰ ਬਣਾ ਛੱਡਿਆ। ਪਰ ਉਹ ਸਹੁਰੇ ਵੱਲ ਉਵੇਂ ਹੀ ਬਿੱਟ ਬਿੱਟ ਕਰ ਝਾਕਦੀ ਰਹੀ। ਪਿਓ ਨੂੰ ਬੋਲਦੇ ਸੁਣ ਕੇ ਮਾਘੀ ਵੀ ਆ ਗਿਆ, ਉਹਦਾ ਜਿਹੜਾ ਦਿਓਰ ਆ। ਸਹੁਰਾ ਬੋਲਿਆ, ਵੇਖ ਕੰਜਰਾ ਕੰਜਰਾਂ ਦੀ ਨੇ ਸਾਨੂੰ ਕਿਵੇਂ ਠਿੱਠ ਕੀਤਾ। ਹੋਰ ਤਾਂ ਹੋਰ ਸਭ ਕਰਤੂਤਾਂ ਕਰ ਲਈਆਂ, ਹੁਣ ਆਹ ਕਸਰ ਰਹਿੰਦੀ ਸੀ, ਮਤਲਬ ਕਿ ਵੀ ਉਹਨੇ ਸਿਰ ਨਹੀਂ ਢੱਕਿਆ, ਇਹ ਵੀ ਕਰ ਲਈ। ਵੇਖਦੇ ਕਿਵੇਂ ਕੰਜਰੀਆਂ ਵਾਂਗ ਬੇਸ਼ਰਮ ਹੋਈ ਬੈਠੀ ਆ। ਮੈਨੂੰ ਗੰਡਾਸੀ ਫੜਾ ਕੇਰਾਂ, ਮੈਂ ਇਹਦੇ ਭੁਗਤਾਂ ਧੰਦਾ, ਸਾਰੀ ਉਮਰ ਦਾ ਸਿਆਪਾ ਮੁੱਕੂ। ਮਾਘੀ ਨੂੰ ਵੀ ਪਾਗਲਾਂ ਵਾਂਗ ਗੁੱਸਾ ਚੜ੍ਹ ਗਿਆ ਤੇ ਉਹ ਕੰਧ ਟੱਪ ਕੇ ਬਲੰਤੋ ਦੇ ਵਿਹੜੇ ਵਿੱਚ ਆ ਗਿਆ ਤੇ ਸਹੁਰਾ ਵੀ ਆ ਗਿਆ। ਉਧਰ ਕਰੀਰ ਦੀ ਢਿੰਗਰੀ ਟੁੱਟ ਚੁੱਕੀ ਸੀ। ਬਲੰਤੋ ਨੇ ਘੋਟਣਾ ਫੜ ਲਿਆ ਤੇ ਦੋਹਾਂ ਨੂੰ ਲਲਕਾਰਿਆ। ਉਹ ਡਰ ਗਏ। ਗਿਆਲੇ ਨੇ ਬਲੰਤੋ ਨੂੰ ਇਹ ਕਰਨ ਤੋਂ ਰੋਕਿਆ ਰੋਕਣਾ ਚਾਹਿਆ, ਪਰ ਬਲੰਤੋ ਨੇ ਮਾਘੀ ਦੇ ਮੋਢੇ 'ਤੇ ਘੋਟਣਾ ਇੰਨੇ ਜ਼ੋਰ ਨਾਲ ਮਾਰਿਆ ਕਿ ਉਹਦੀ ਬਾਂਹ ਟਹਿਣੀ, ਜਿਵੇਂ ਟਾਹਣੀ ਟੁੱਟਦੀ ਹੈ, ਉਵੇਂ ਟਾਹਣੀ ਵਾਂਗ ਲਮਕਣ ਲੱਗੀ। ਸਹੁਰਾ ਅਗਾਂਹ ਹੋਇਆ ਤਾਂ ਬਲੰਤੋ ਨੇ ਉਸਦੇ ਵੀ ਇੱਕ ਟਕਾ ਤੀ, ਤਾਂ ਉਹ ਗਾਲਾਂ ਕੱਢਦੇ ਪਿੱਛੇ ਹਟ ਗਏ। ਮਤਲਬ ਕਿ ਜਿਹੜਾ ਉਹਦਾ ਸਬਰ ਦਾ ਪਿਆਲਾ ਸੀ, ਉਹ ਟੁੱਟਣ ਲੱਗ ਗਿਆ ਅਤੇ ਕੋਈ ਡਾਂਗ ਸੋਟਾ ਲੱਭਣ ਲੱਗਿਆ, ਪਰ ਬਲੰਤੋ ਘੋਟਣਾ ਸੰਭਾਲੀ ਕਾਲਕਾ ਰੂਪ ਬੜੀ ਕਾਲਕਾ ਰੂਪ ਦੇਵੀ ਦੀ ਤਰ੍ਹਾਂ ਬਣੀ ਖੜ੍ਹੀ ਸੀ। ਉਹਨੇ ਦੋਹਾਂ ਨੂੰ ਦਿਲ ਖੋਲ੍ਹ ਕੇ ਸੁਣਾਈਆਂ ਅਤੇ ਕਿਹਾ ਕਿ ਜਿਹੜਾ ਇਹ ਨੇੜੇ ਆਵੇਗਾ, ਉਸਦੇ ਪਾਸੇ ਭੰਨ ਦਿੱਤੇ ਜਾਣਗੇ। ਸਾਰਾ ਗਲੀ ਗੁਆਂਢ ਇਕੱਠਾ ਹੋ ਗਿਆ। ਇੰਦਰ ਲੰਬੜਦਾਰ ਨੇ ਆਪਣੀ ਉਮਰ ਦੇ ਸੱਠਾਂ ਸਾਲ ਦੇ ਵਿੱਚ ਇਹੋ ਜਿਹੀ ਬੇਸ਼ਰਮ ਤੀਵੀਂ ਨਹੀਂ ਸੀ ਦੇਖੀ। ਉਹ ਬਲੰਤੋ ਨੂੰ ਗਾਲਾਂ ਕੱਢਣ ਲੱਗ ਪਿਆ, ਪਰ ਬਲੰਤੋ ਨੇ ਵੀ ਉਹਨੂੰ ਖੂਬ ਸੁਣਾਈਆਂ, ਮਤਲਬ ਕਿ ਉਹ 'ਚ ਕਸੂਰ ਕੱਢਣ ਲੱਗ ਗਈ ਅਤੇ ਕਿਹਾ, ਬਾਬਾ ਵੇਖੀਂ ਐਵੇਂ ਆਪਦੀ ਪੱਗ ਲੁਹਾ ਬੈਠੇ।
ਆ ਆਪਦੀ ਲ- ਲੰਬੜਦਾਰੀ ਕੋਲ ਰੱਖ। ਜਦੋਂ ਇਹ ਮੇਰੇ ਨਾਲ ਤੇਰੀਆਂ ਤੇਰਵੀਆਂ ਕਰਦੇ ਨੇ ਹੁੰਦੇ ਸੀ, ਉਦੋਂ ਤੂੰ ਵੱਡਾ ਪੰਚਾਇਤੀ ਕਿੱਥੇ ਗਿਆ ਸੀ? ਠੀਕ ਹੈ, ਇਸੇ ਪਿੰਡ ਵਿੱਚ ਵੱਸਦੀ ਸੀ ਕਿ ਕਿਤੇ ਹੋਰ? ਮਤਲਬ ਕਿ ਫਿਰ ਬਲੰਤੋ ਨੇ ਉਹਨਾਂ ਨੂੰ ਸਵਾਲ ਕਰੇ। ਲੰਬੜਦਾਰ ਚੁੱਪ ਕਰ ਗਿਆ। ਹੁਣ ਉਹ ਗਿਆਲੇ ਦੇ ਗਲ ਪੈ ਗਿਆ ਤੇ ਸਾਰੇ ਗਿਆਲੇ ਨੂੰ ਕੋਸਣ ਲੱਗਿਆ ਕਿ ਉਸਦੇ ਵਿੱਚ ਹੌਸਲਾ ਨਹੀਂ ਤੇ ਉਸਨੇ ਤੀਵੀਂ ਸਿਰ ਚੜ੍ਹਾ ਰੱਖੀ ਹੈ। ਸਾਰੇ ਗਿਆਲੋ ਨੂੰ ਤੇ ਬਲੰਤੋ ਨੂੰ ਬੁਰਾ ਭਲਾ ਕਹਿਣ ਲੱਗੇ। ਅਖੀਰ ਵਿੱਚ ਕੁਝ ਸਿਆਣੇ ਮਾਘੀ ਤੇ ਉਸਦੇ ਪਿਓ ਨੂੰ ਉੱਥੋਂ ਲੈ ਗਏ। ਹਰ ਇੱਕ ਨੇ ਬਲੰਤੋ ਤੇ ਗਿਆਲੇ ਨੂੰ ਮਣ ਆਈਆਂ ਗਾਲਾਂ ਕੱਢੀਆਂ। ਸਾਰਿਆਂ ਦੇ ਜਾਣ ਮਗਰੋਂ ਗਿਆਲਾ ਅੰਦਰ ਵੜਿਆ ਤੇ ਬਾਹਰ ਉਸਨੇ ਡਿੱਗਣ ਦੀ ਆਵਾਜ਼ ਸੁਣੀ। ਠੀਕ ਹੈ, ਸਾਰਿਆਂ ਦੇ ਜਾਣ ਮਗਰੋਂ ਗਿਆਲਾ ਅੰਦਰ ਵੜ ਗਿਆ ਤੇ ਬਾਹਰ ਉਹਨੇ ਫਿਰ ਡਿੱਗਣ ਦੀ ਆਵਾਜ਼ ਸੁਣੀ ਤਾਂ ਉਹਨੇ ਬਾਹਰ ਨਿਕਲ ਕੇ ਮੁੱਧੀ ਪਈ ਬਲੰਤੋ ਨੂੰ ਦੇਖਿਆ। ਉਸ ਤੋਂ ਸੱਤਵੇਂ ਦਿਨ ਮਗਰੋਂ ਫਿਰ ਬਲੰਤੋ ਮਰ ਗਈ। ਇਸ ਤਰ੍ਹਾਂ ਇਸ ਕਹਾਣੀ ਵਿੱਚ ਆਪਣੇ ਸਮਾਜ ਦੇ ਇਸਤਰੀ ਪ੍ਰਤੀ ਕਠੋਰ ਵਤੀਰਾ ਦੀ ਝਾਕੀ ਇਸ ਕਹਾਣੀ ਦੇ ਵਿੱਚ ਪੇਸ਼ ਕੀਤੀ ਗਈ ਹੈ। ਇਸ ਰਾਹੀਂ ਕਹਾਣੀਕਾਰ ਸਾਨੂੰ ਸਮਾਜ ਦੇ ਇਸਤਰੀ ਪ੍ਰਤੀ ਅਜਿਹੇ ਰਵੱਈਏ ਦਾ ਸੁਧਾਰ ਕਰਨ ਦੀ ਪ੍ਰੇਰਨਾ ਦਿੰਦਾ। ਠੀਕ ਹੈ, ਇਹਦਾ ਸਾਰਾ ਵਿਸ਼ਾ ਵਸਤੂ ਵੀ ਸੇਮ ਹੀ ਹੁੰਦਾ। ਠੀਕ ਹੈ, thanks.